Typhoid ਦਾ ਇਲਾਜ ਸਿਰਫ ਤੇ ਸਿਰਫ ਇੱਕ ਧਾਗਾ ਬੰਨ੍ਹ ਕੇ ਕੀਤਾ ਜਾਂਦਾ ਹੈ।
ਸਨ 84 ਤੋਂ ਮੈਂ ਇੱਥੇ ਹਾਂ ਜੀ। ਮੈਨੂੰ ਘੱਟੋ ਘੱਟ 22-23 ਸਾਲ ਹੋ ਗਏ ਇਹ ਕੰਮ ਕਰਦੇ ਨੂੰ ਜੀ। ਟਾਈਫਾਇਡ ਬੁਖਾਰ ਜਿਹਨੂੰ ਨਾ ਉਤਰਦਾ ਹੋਵੇ, ਉਹ ਆਪਾਂ ਧਾਗਾ ਬਣਾਈਦਾ ਜੀ। ਸਿਰਫ ਲੌਂਗ ਇਲਾਇਚੀ ਲਿਆਉਣੇ ਪੈਂਦੇ ਆ 10-20 ਰੁਪਏ ਦੇ, ਉਸ ਤੋਂ ਬਾਅਦ ਫਿਰ ਉਹ ਖਾਣੇ ਪੈਂਦੇ 2 ਕੁ ਦਿਨ, ਆਰਾਮ ਆ ਜਾਂਦਾ। ਫ੍ਰੀ ਸੇਵਾ ਬਾਊ ਜੀ। ਇੱਥੇ ਤਾਂ ਜਿਹੜਾ ਮਰਜ਼ੀ ਆ ਜਾਵੇ, ਚਾਹੇ ਸਵੇਰੇ, ਦੁਪਹਿਰੇ, ਰਾਤੀ, ਜਦੋਂ ਮਰਜ਼ੀ ਆਵੇ। ਉਸ ਵੇਲੇ ਉਹਨਾਂ ਦਾ ਕੋਈ ਲਿਆ ਨਹੀਂ ਜਾਂਦਾ ਜੀ, ਇਹ ਫ੍ਰੀ ਸੇਵਾ ਆ। ਸਿਰਫ ਲੌਂਗ ਇਲਾਇਚੀਆਂ ਦੇ ਪੈਸੇ 10-20 ਰੁਪਏ ਲਾਉਣੇ ਪੈਂਦੇ ਨੇ।
ਕਿੰਨੇ ਸਮੇਂ ਦੇ ਵਿੱਚ ਜਿਹੜਾ ਕਿ ਆਰਾਮ ਜਿਹੜਾ ਪੇਸ਼ੈਂਟ ਨੂੰ ਆਉਣਾ ਸ਼ੁਰੂ ਹੋ ਜਾਂਦਾ?
ਦੇਖੋ ਜੀ, ਪੇਸ਼ੈਂਟ ਦੇ ਜਦੋਂ ਆਪਾਂ ਧਾਗਾ ਪਾ ਦੇਣਾ, ਥੋੜੀ ਦੇਰ ਬਾਅਦ ਹੀ ਉਹਨੂੰ ਅਸਰ ਸ਼ੁਰੂ ਹੋ ਜਾਣਾ, ਘੰਟੇ 2 ਘੰਟਿਆਂ ਬਾਅਦ। ਮੈਂ ਤਾਂ ਸਿਰਫ ਬਾਊ ਜੀ ਉਹਨਾਂ ਦਾ ਨਾਮ ਲੈ ਕੇ ਧਾਗਾ ਬੰਨ੍ਹ ਦੇਣਾ, ਤਾਕਤ ਬਾਰੇ ਉਹ ਜਾਣਦੇ ਆ।
ਅੱਛਾ ਜੀ, ਆਪਣੇ ਪਾਪਾ ਦਾ ਨਾਮ ਲੈ ਕੇ।
ਹਾਂਜੀ ਹਾਂਜੀ, ਹਾਂ, ਮੇਰੇ ਪਾਪਾ ਦਾ ਨਾਮ ਲੈ ਕੇ, ਬਾਕੀ ਸਾਡੇ ਮਈਆ ਭਗਵਾਨ ਜੀ ਆ, ਉਹਨਾਂ ਦਾ ਆਸ਼ੀਰਵਾਦ ਹੈ ਆਪਾਂ ਨੂੰ, ਉਹਨਾਂ ਕਰਕੇ ਆਪਾਂ ਇਹ ਕੰਮ ਕੀਤਾ ਜੀ।
ਅੱਛਾ, ਇਸ ਸਮੇਂ ਜਿਹੜਾ ਆ ਕੇ ਇੱਥੇ ਧਾਗਾ ਬਣਵਾ ਸਕਦੇ ਆ?
ਜਦੋਂ ਮਰਜ਼ੀ ਆ ਸਕਦਾ ਬੰਦਾ, ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਜਦ ਮਰਜ਼ੀ ਆ ਜਾਵੇ ਜੀ।
ਸੂਰਜ ਛਿਪਣ ਤੋਂ ਪਹਿਲਾਂ।
ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਆ ਜਾਵੇ।
ਟੀ ਸਟਾਲ ਹੈ, ਇੱਥੇ ਤੁਸੀਂ ਸ਼ਾਮ ਤੋਂ ਪਹਿਲਾਂ ਆ ਕੇ ਜਿਹੜਾ ਆਪਣਾ ਧਾਗਾ ਬਣਵਾ ਸਕਦੇ ਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਤੁਹਾਨੂੰ ਇੱਕ ਮੈਂ ਐਸੇ ਵਿਅਕਤੀ ਨਾਲ ਮਿਲਾਉਣ ਜਾ ਰਿਹਾ, ਇੱਕ ਐਸੀ ਜਗ੍ਹਾ ਤੇ ਲੈ ਕੇ ਆਇਆ ਜਿੱਥੇ ਟਾਈਫਾਇਡ ਦਾ ਇਲਾਜ ਸਿਰਫ ਤੇ ਸਿਰਫ ਇੱਕ ਧਾਗਾ ਬੰਨ੍ਹ ਕੇ ਕੀਤਾ ਜਾਂਦਾ। ਤੁਹਾਨੂੰ ਡਾਕਟਰਾਂ ਕੋਲ ਜਾ ਕੇ ਦਵਾਈਆਂ ਦੇ ਪੈਸੇ ਖਰਚਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਆਓ ਇੱਥੇ, ਧਾਗਾ ਬਣਵਾਓ ਤੇ ਜਿਹੜਾ ਤੁਹਾਡਾ ਟਾਈਫਾਇਡ ਆ ਉਹ ਸਹੀ ਹੋ ਜਾਊਗਾ। ਤੁਹਾਡਾ ਜ਼ਿਆਦਾ ਸਮਾਂ ਨਹੀਂ ਖਰਾਬ ਕਰਾਂਗੇ, ਸਿੱਧਾ ਭਾਜੀ ਕੋਲ ਚੱਲਦੇ ਹਾਂ ਤੇ ਪਤਾ ਕਰਦੇ ਹਾਂ ਵੀ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਇੱਥੇ ਧਾਗਾ ਬੰਨ੍ਹਦਿਆਂ ਨੂੰ ਤੇ ਕਿਵੇਂ ਇੱਥੇ ਆ ਕੇ ਧਾਗਾ ਬਣਵਾ ਸਕਦੇ ਨੇ ਤੇ ਜਿਹੜਾ ਆਪਣਾ ਟਾਈਫਾਇਡ ਆ ਉਹ ਸਹੀ ਕਰਵਾ ਸਕਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ।
ਸਰ ਨਮਸਕਾਰ ਜੀ। ਸਰ ਤੁਸੀਂ ਸਾਨੂੰ ਪਤਾ ਲੱਗਿਆ ਵੀ ਇੱਥੇ ਟਾਈਫਾਇਡ ਦਾ ਧਾਗਾ ਬੰਨ੍ਹਦੇ ਹੋ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਬੰਨ੍ਹਦਿਆਂ
ਮੈਨੂੰ ਤੁਸੀਂ ਵੇਖ ਲਓ ਜੀ, ਸਨ 84 ਤੋਂ ਮੈਂ ਇੱਥੇ ਹਾਂ ਜੀ।
ਨੂੰ?
ਮੈਨੂੰ ਘੱਟੋ ਘੱਟ 22-23 ਸਾਲ ਹੋ ਗਏ ਇਹ ਕੰਮ ਕਰਦੇ ਨੂੰ ਜੀ। ਟਾਈਫਾਇਡ ਬੁਖਾਰ ਜਿਹਨੂੰ ਨਾ ਉਤਰਦਾ ਹੋਵੇ, ਉਹ ਆਪਾਂ ਧਾਗਾ ਬਣਾਈਦਾ ਜੀ। ਸਿਰਫ ਲੌਂਗ ਇਲਾਇਚੀ ਲਿਆਉਣੇ ਪੈਂਦੇ ਆ 10-20 ਰੁਪਏ ਦੇ, ਉਸ ਤੋਂ ਬਾਅਦ ਫਿਰ ਉਹ ਖਾਣੇ ਪੈਂਦੇ 2 ਕੁ ਦਿਨ, ਆਰਾਮ ਆ ਜਾਂਦਾ।
ਤੇ ਜਿੱਦਾਂ ਵੀ ਤੁਹਾਨੂੰ ਮੀਨਸ ਤੁਹਾਡੇ ਤੋਂ ਪਹਿਲਾਂ ਵੀ ਕੋਈ ਕਰਦਾ ਹੁੰਦਾ ਸੀਗਾ ਜਾਂ ਤੁਹਾਨੂੰ ਵੀ ਤੁਸੀਂ ਸ਼ੁਰੂ ਕੀਤਾ ਹੈ?
ਨਹੀਂ ਨਹੀਂ, ਪਹਿਲਾਂ ਮੇਰੇ ਫਾਦਰ ਕਰਦੇ ਹੁੰਦੇ, ਮੇਰੇ ਫਾਦਰ ਦਾ ਨਾਮ ਸੀ ਦਰਸ਼ਨ ਰਾਮ, ਉਹ ਪਹਿਲਾਂ ਕਰਦੇ ਹੁੰਦੇ ਸੀ। ਉਹਨਾਂ ਤੋਂ ਫਿਰ ਮੈਨੂੰ ਪ੍ਰੇਰਣਾ ਮਿਲੀ, ਉਸ ਤੋਂ ਬਾਅਦ ਫਿਰ ਮੈਨੂੰ ਐਸੀ ਮਾਲਕ ਦੀ ਕਿਰਪਾ ਹੋਈ, ਆਪਣੇ ਆਪ ਹੀ ਫਿਰ ਆਪਣੇ ਆਪ ਹੀ ਚਲੋ ਮਹਾਰਾਜ ਦੀ ਕਿਰਪਾ ਕਰਕੇ ਫਿਰ ਹੋ ਗਿਆ ਠੀਕ। ਜਦੋਂ ਵੀ ਧਾਗਾ ਪਾਈ ਦਾ ਆਰਾਮ ਆ ਜਾਂਦਾ।
ਤੇ ਧਾਗਾ ਬਣਵਾਉਣ ਆਉਣ ਤੋਂ ਪਹਿਲਾਂ ਕੁਝ ਮਿਸ ਕਰਕੇ ਆਉਣਾ ਪੈਂਦਾ, ਕੋਈ ਉਪਾਅ ਕਰਕੇ ਆਉਣਾ ਪੈਂਦਾ ਜਾਂ ਉਸ ਤੋਂ ਬਾਅਦ ਇੱਥੇ ਕੁਝ ਚੜਾਉਣਾ ਪੈਂਦਾ, ਕੋਈ ਉਹ ਚੀਜ਼ ਦੱਸੋ ਮੈਨੂੰ।
ਨਹੀਂ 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 ਨਹੀਂ, ਇਹ ਫ੍ਰੀ ਸੇਵਾ ਬਾਊ ਜੀ। ਇੱਥੇ ਤਾਂ ਜਿਹੜਾ ਮਰਜ਼ੀ ਆ ਜਾਵੇ, ਚਾਹੇ ਸਵੇਰੇ, ਦੁਪਹਿਰੇ, ਰਾਤੀ, ਜਦੋਂ ਮਰਜ਼ੀ ਆਵੇ।
ਉਸ ਵੇਲੇ ਉਹਨਾਂ ਦਾ ਕੋਈ ਲਿਆ ਨਹੀਂ ਜਾਂਦਾ ਜੀ, ਇਹ ਫ੍ਰੀ ਸੇਵਾ ਆ। ਸਿਰਫ ਲੌਂਗ ਇਲਾਇਚੀਆਂ ਦੇ ਪੈਸੇ 10-20 ਰੁਪਏ ਲਾਉਣੇ ਪੈਂਦੇ ਨੇ।
ਹੂੰ।
ਹਾਂਜੀ।
ਅੱਛਾ, ਉਹ ਫਿਰ ਕਿੱਦਾਂ ਵੀ ਤੁਹਾਨੂੰ ਦੇ ਕੇ ਜਾਣੇ ਹੁੰਦੇ ਆ, ਬੰਦਾ ਆਪਣੇ ਆਪ?
ਨਹੀਂ ਨਹੀਂ ਨਹੀਂ, ਉਹ ਤਾਂ ਜਿੱਥੋਂ ਮਰਜ਼ੀ ਲੌਂਗ ਇਲਾਇਚੀ ਆਪਣੇ ਬਾਜ਼ਾਰ ਤੋਂ ਕਿਸੇ ਵੀ ਦੁਕਾਨ ਤੋਂ ਖਰੀਦ ਕੇ ਲੈ ਆਵੇ।
ਹੂੰ।
ਹਾਂਜੀ
ਤੇ ਫਿਰ ਜਦੋਂ ਧਾਗਾ ਤੁਸੀਂ ਬੰਨ੍ਹ ਦਿੰਦੇ ਹੋ ਤੇ ਉਸ ਤੋਂ ਬਾਅਦ ਕੋਈ ਰਹਿਤ ਮਰਿਆਦਾ ਵੀ ਰੱਖਣੀ ਪੈਂਦੀ ਆ ਉਹ ਧਾਗਾ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਕੋਈ ਮਰਿਆਦਾ ਨਹੀਂ, ਕੋਈ ਪਰਹੇਜ਼ ਨਹੀਂ, ਕੋਈ ਉਹਦੀ ਗੱਲਬਾਤ ਨਹੀਂ। ਖਾ ਕੇ ਜੋ ਮਰਜ਼ੀ ਕਰੋ, ਜਿੱਥੇ ਮਰਜ਼ੀ ਆ ਜਾਓ, ਕੋਈ ਉਹਦਾ ਕੋਈ ਬੰਦਿਸ਼ ਨਹੀਂ ਹੈ, ਕੋਈ ਮਤਲਬ ਪਰਹੇਜ਼ ਨਹੀਂ ਹੈ ਉਹਦਾ।
ਹੂੰ। ਤੇ ਕਿੰਨੇ ਸਮੇਂ ਦੇ ਵਿੱਚ ਜਿਹੜਾ ਕਿ ਆਰਾਮ ਜਿਹੜਾ ਪੇਸ਼ੈਂਟ ਨੂੰ ਆਉਣਾ ਸ਼ੁਰੂ ਹੋ ਜਾਂਦਾ?
ਦੇਖੋ ਜੀ, ਪੇਸ਼ੈਂਟ ਦੇ ਜਦੋਂ ਆਪਾਂ ਧਾਗਾ ਪਾ ਦੇਣਾ, ਥੋੜ੍ਹੀ ਦੇਰ ਬਾਅਦ ਹੀ ਉਹਨੂੰ ਅਸਰ ਸ਼ੁਰੂ ਹੋ ਜਾਣਾ, ਘੰਟੇ 2 ਘੰਟਿਆਂ ਬਾਅਦ ਜਲਦੀ ਆਰਾਮ ਆਇਆ।
ਹੂੰ। ਐਸੀ ਕੀ ਤਾਕਤ ਹੈਗੀ ਇਸ ਧਾਗੇ ਦੇ ਵਿੱਚ ਕਿ ਜੇਕਰ ਕਿਸੇ ਨੂੰ ਟਾਈਫਾਇਡ ਹੁੰਦਾ ਤੇ ਉਹ ਸਿਰਫ ਇੱਕ ਮਾਤਰ ਧਾਗੇ ਨਾਲ ਬੰਨ੍ਹਣ ਦੇ ਨਾਲ ਜਿਹੜਾ ਕਿ ਸਹੀ ਹੋਣਾ ਸ਼ੁਰੂ ਹੋ ਜਾਂਦਾ?
ਦੇਖੋ ਜੀ, ਇਹ ਤਾਕਤ ਤਾਂ ਉਸ ਮਾਲਕ ਨੂੰ ਪਤਾ, ਸਿਰਫ ਮੈਂ ਤਾਂ ਉਹਨਾਂ ਦਾ ਨਾਂ ਲੈ ਕੇ ਬੰਨ੍ਹ ਦੇਣਾ।
ਹੂੰ।
ਮੈਂ ਤਾਂ ਸਿਰਫ ਮੌਜ ਉਹਨਾਂ ਦਾ ਨਾਂ ਲੈ ਕੇ ਧਾਗਾ ਬੰਨ੍ਹ ਦੇਣਾ, ਤਾਕਤ ਬਾਰੇ ਉਹ ਜਾਣਦੇ ਆ।
ਹੂੰ। ਅੱਛਾ ਜੀ, ਤੁਸੀਂ ਆਪਣੇ ਪਾਪਾ ਦਾ ਨਾਮ ਲੈ ਕੇ।
ਹਾਂਜੀ ਹਾਂਜੀ। ਹਾਂ, ਮੇਰੇ ਪਾਪਾ ਦਾ ਨਾਂ ਲੈ ਕੇ, ਬਾਕੀ ਸਾਡੇ ਮਈਆ ਭਗਵਾਨ ਜੀ ਆ, ਉਹਨਾਂ ਦਾ ਆਸ਼ੀਰਵਾਦ ਹੈ ਆਪਾਂ ਨੂੰ, ਉਹਨਾਂ ਕਰਕੇ ਆਪਾਂ ਇਹ ਕੰਮ ਕੀਤਾ ਜੀ।
ਹੂੰ। ਅੱਛਾ, ਮਤਲਬ ਇਹ ਜਿਹੜੀ ਤੁਹਾਨੂੰ ਬਖਸ਼ਿਸ਼ ਮਿਲੀ ਹੋਈ ਹੈ ਮਈਆ ਭਗਵਾਨ ਜੀ ਦੀ ਹੈ।
ਮਈਆ ਭਗਵਾਨ ਜੀ ਦੀ ਦੇਣ ਹੈ ਜੀ ਸਾਰਾ ਕੁਝ, ਉਹਨਾਂ ਨੇ ਬਖਸ਼ਿਸ਼ ਕੀਤੀ ਹੋਈ ਹੈ ਜੀ।
ਹੂੰ।
ਬਸ ਉਹਨਾਂ ਦੀ ਪ੍ਰੇਰਨਾ, ਉਹਨਾਂ ਦਾ ਹੱਥ ਆਪਣੇ ਤੇ।
ਲੋਕਾਂ ਦੀ ਸੇਵਾ ਦੇ ਵਿੱਚ ਤੁਸੀਂ ਮਤਲਬ
ਬਸ ਲੋਕਾਂ ਦੀ ਸੇਵਾ, ਬਸ ਉਹਨਾਂ ਨੇ ਦੱਸਿਆ ਵੀ ਸੇਵਾ ਕਰੋ, ਪਰ ਸੇਵਾ ਕੋਈ ਸਵੇਰੇ ਸਾਝਰੇ, ਕੋਈ ਦੂਰੋਂ ਦੂਰੋਂ ਲੋਕ ਆ ਜਾਂਦੇ ਨੇ।
ਕਿੱਥੋਂ ਕਿੱਥੋਂ ਯਾਨੀ ਕਿ ਤੁਸੀਂ ਹਾਲੇ ਤੱਕ ਜਿਹੜੇ ਧਾਗੇ ਬੰਨ੍ਹ ਚੁੱਕੇ ਹੋ, ਜੇ ਲੋਕ ਸੰਗਤਾਂ ਆਉਂਦੀਆਂ ਨੇ ਉੱਥੇ?
ਸੰਗਤ ਤਾਂ ਬਹੁਤ, ਤੁਸੀਂ ਇਹ ਦੇਖੋ, ਯੂਪੀ, ਬਿਹਾਰ, ਕਲਕੱਤੇ ਤੱਕ ਵੀ ਆਉਂਦੇ, ਬੰਬੇ ਤੱਕ ਵੀ ਆਏ ਨੇ।
ਹੂੰ।
ਅੱਜ ਹੀ ਲੋਕ ਕੱਲ੍ਹ ਗੱਡੀ ਭਰ ਕੇ ਆਏ ਦਿੱਲੀ ਤੋਂ, ਉਹ 10-15 ਜਣੇ ਸੀ, ਉਹ 10-15 ਜਣਿਆਂ ਦੇ ਧਾਗੇ ਬੰਨੇ, ਉਹ ਦਿੱਲੀ ਤੋਂ ਸਪੈਸ਼ਲ ਆਏ ਸੀ।
ਅੱਛਾ ਜੀ। ਕਿਆ ਬਾਤ।
ਬਾਕੀ ਉਹ ਮਾਲਕ ਦੀ ਕਿਰਪਾ, ਉਹਨਾਂ ਨੂੰ ਪਤਾ ਜੀ।
ਮਤਲਬ ਕਿ ਜਿੱਥੇ ਲੋਕ ਇੰਨੇ ਪੈਸੇ ਲਾ ਕੇ ਇਲਾਜ ਕਰਾਉਂਦੇ ਨੇ ਟਾਈਫਾਇਡ ਦਾ, ਇੱਥੇ ਸਿਰਫ ਇੱਕ ਲੌਂਗ ਤੇ ਇਲਾਚੀਆਂ।
ਹਾਂਜੀ ਹਾਂਜੀ ਹਾਂਜੀ। ਇਲਾਇਚੀ ਨਾਲ ਹੀ ਆਰਾਮ ਆਉਂਦਾ ਹੈ, ਸਿਰਫ 10 ਜਾਂ 20 ਰੁਪਏ ਲੱਗਦੇ ਨੇ ਤੇ ਮਾਲਕ ਦੀ ਕਿਰਪਾ ਹੋ ਜਾਂਦੀ, ਆਰਾਮ ਆ ਜਾਂਦਾ।
ਹੂੰ। ਹੂੰ।
ਹਾਂਜੀ ਹਾਂਜੀ।
ਠੀਕ ਹੈ, ਤੇ ਮੈਨੂੰ ਦੱਸੋ।
ਆਹ ਧਾਗਾ ਪਿਆ ਮੇਰੇ ਕੋਲ, ਆਹ ਦੇਖੋ, ਆਹ ਧਾਗਾ ਰੱਖਿਆ ਹੋਇਆ।
ਹਾਂਜੀ।
ਇਹ ਧਾਗਾ ਮੈਂ ਆਪਣੇ ਕੋਲੋਂ ਦਿੰਦਾ ਹੁੰਦਾ ਜੀ, ਲੌਂਗ ਇਲਾਇਚੀ ਫਿਰ ਉਹਨੂੰ ਲਿਆਉਣੇ ਪੈਂਦੇ ਨੇ 10-20 ਰੁਪਏ ਦੀਆਂ, ਧਾਗਾ ਆਪਣੇ ਕੋਲੋਂ ਦੇਈਦਾ।
ਅੱਛਾ ਆ। ਹੂੰ। ਇਹ ਧਾਗਾ ਆਪਣੇ ਕੋਲੋਂ ਹੀ ਹੈ। ਕਿਆ ਬਾਤ ਹੈ ਜੀ। ਮਤਲਬ ਤੁਸੀਂ ਜਿਹੜੀ ਸੇਵਾ ਕਰ ਰਹੇ ਹੋ ਤੇ ਜੇਕਰ ਕਿਸੇ ਨੇ ਮੀਨਸ ਕੋਈ ਮਰੀਜ਼ ਹੈਗਾ, ਕੋਈ ਦੁੱਖ ਦਾ ਹੈ ਨਾ, ਤੇ ਉਹਨੂੰ ਆਉਣਾ ਕਿੱਥੇ ਪਏਗਾ, ਲੋਕੇਸ਼ਨ ਕਿੱਥੇ ਦੀ ਹੈ ਜੀ?
ਹਾਂਜੀ ਹਾਂਜੀ। ਲੋਕੇਸ਼ਨ ਇਹ ਹੈ ਜੀ, ਬੱਸ ਅੱਡਾ ਫਿਲੌਰ ਹੈ, ਨਵੇਂ ਸ਼ਹਿਰ ਨੂੰ ਬੱਸ ਚੱਲਦੀ ਹੈ ਇੱਥੋਂ, ਆਹ ਕੋਟ ਰੋਡ ਹੈ ਜੀ।
ਹੂੰ। ਹੂੰ।
ਬਸ ਇੱਥੇ ਸੋਹਣ ਲਾਲ ਢੋਲੀ, ਢੋਲੀ ਚਾਹ ਵਾਲਾ, ਜਿਹਨੂੰ ਮਰਜ਼ੀ ਪਤਾ ਕਰ ਲਓ।
ਹੂੰ।
ਹਾਂਜੀ, ਮੇਰਾ ਨਾ ਪੱਕਾ ਨਾਂ ਸੋਹਣ ਲਾਲ ਹੈ, ਸੋਹਣ ਲਾਲ ਢੋਲੀ ਕਰਕੇ ਮੈਨੂੰ ਜ਼ਿਆਦਾ ਜਾਣਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹੂੰ ਹੂੰ।
ਤੇ ਮਤਲਬ ਕਿਸ ਸਮੇਂ ਜਿਹੜਾ ਆ ਕੇ ਇੱਥੇ ਧਾਗਾ ਬਣਵਾ ਸਕਦੇ ਆ?
ਜਦੋਂ ਮਰਜ਼ੀ ਆ ਸਕਦਾ ਬੰਦਾ, ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਜਦ ਮਰਜ਼ੀ ਆ ਜਾਵੇ ਜੀ।
ਹੂੰ, ਸੂਰਜ ਛਿਪਣ ਤੋਂ ਪਹਿਲਾਂ।
ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਆ ਜਾਵੇ। ਸਵੇਰੇ 6 ਵਜੇ ਵੀ ਆਉਂਦੇ ਨੇ ਲੋਕ, ਉਸ ਤੋਂ ਬਾਅਦ ਵੀ ਕਈ ਵਾਰੀ ਤਾਂ ਮੇਰੇ ਆਉਣ ਤੋਂ ਪਹਿਲਾਂ ਬੈਠੇ ਹੁੰਦੇ।
ਹੂੰ।
ਮੈਂ ਤਕਰੀਬਨ 7 ਵਜੇ ਆਉਂਦਾ ਇੱਥੇ ਜੀ, ਮੇਰੇ ਆਉਣ ਤੋਂ ਪਹਿਲਾਂ ਵੀ ਕਈ ਵਾਰੀ ਮਰੀਜ਼ ਬੈਠੇ ਹੁੰਦੇ ਆ ਜੀ।
7 ਵਜੇ ਆਉਣ ਤੋਂ ਪਹਿਲਾਂ ਸੰਗਤ ਆ ਕੇ ਬੈਠੇ ਹੋ। ਤੇ ਚਲੋ ਤੁਹਾਡੇ ਫਾਦਰ ਸਾਹਿਬ ਕਿਸ ਤਰੀਕੇ ਨਾਲ, ਉਹ ਵੀ ਇਸ ਤਰ੍ਹਾਂ ਹੀ ਲੌਂਗ ਇਲਾਚੀ ਨਾਲ ਧਾਗਾ ਬੰਨ੍ਹਦੇ ਹੁੰਦੇ ਸੀ?
ਹਾਂਜੀ। ਨਹੀਂ ਨਹੀਂ ਨਹੀਂ, ਮੇਰੇ ਫਾਦਰ ਸਾਹਿਬ ਦਾ ਹੋਰ ਸੀ, ਉਹ ਗੁੜ ਲੈ ਕੇ ਆਉਣਾ ਪੈਂਦਾ ਸੀ ਉਸ ਸਮੇਂ। ਉਹਨਾਂ ਨੂੰ ਪੂਰੇ ਹੋਣ ਵੀ ਘੱਟੋ ਘੱਟ 20 ਸਾਲ ਹੋ ਗਏ ਨੇ। ਉਦੋਂ ਗੁੜ ਲੈ ਕੇ ਆਉਂਦੇ ਹੁੰਦੇ ਸੀ, ਗੁੜ ਗੁੜ ਥੋੜ੍ਹਾ ਜਿਹਾ ਲੈ ਕੇ ਆਉਣਾ, ਉਹ ਰਾਤ ਨੂੰ ਲੈ ਆਉਣਾ ਤੇ ਸਵੇਰ ਨੂੰ ਅਗਲੇ ਜਿਹੜਾ ਜਿਹੜਾ ਕਿਸੇ ਨੂੰ ਬੁਖਾਰ, ਟਾਈਫਾਇਡ, ਤਈਆ ਬੁਖਾਰ ਹੁੰਦਾ, ਉਤਰ ਜਾਂਦਾ ਸੀ, ਉਹ ਖਾਣਾ ਪੈਂਦਾ ਸੀ ਗੁੜ ਥੋੜਾ।
ਅੱਛਾ ਜੀ। ਕਿਹੜੀ ਕਿਹੜੀ ਬਿਮਾਰੀਆਂ ਜਿਹੜੀਆਂ ਕਿ ਇਸ ਧਾਗੇ ਨਾਲ, ਧਾਗੇ ਬੰਨਣ ਨਾਲ ਜਿਹੜੀਆਂ ਠੀਕ ਹੋ ਜਾਂਦੀਆਂ ਨੇ?
ਮੈਂ ਤੁਹਾਨੂੰ ਦੱਸਦਾ, ਜੇ ਹੁਣ ਜਿਸ ਚੀਜ਼ ਦਾ ਵੀ ਆਪਾਂ ਨਾਂ ਲੈ ਲਈਏ, ਤੁਹਾਨੂੰ ਬੁਖਾਰ ਹੈ, ਕੋਈ ਸਰਵਾਈਕਲ ਹੈ, ਕੋਈ ਹੋਰ ਚੀਜ਼ ਹੈ, ਟਾਈਫਾਇਡ ਬੁਖਾਰ ਤਾਂ ਚਲੋ ਹੈਗਾ ਹੀ ਹੈ।
ਹਾਂਜੀ। ਹੂੰ।
ਜੇ ਕੋਈ ਉੱਦਾਂ ਵੀ ਨਹੀਂ, ਆਪਣੇ ਕਈ ਵਾਰੀ ਹੱਥ ਪੈਰ ਸੁੱਜ ਜਾਂਦੇ ਆ, ਉਹਨੂੰ ਯੂਰਿਕ ਐਸਿਡ ਕਹਿੰਦੇ, ਵੱਧਦਾ ਘਟਦਾ, ਉਹਦਾ ਵੀ ਆਪਾਂ ਇਲਾਜ ਕਰੀਦਾ ਇਸੇ ਨਾਲ ਹੀ। ਧਾਗਾ ਉਹਨਾਂ ਦੇ ਨਾਲ ਹੀ ਪਾਦਾ ਪੈਂਦੀ ਆ, ਉਹ ਆਰਾਮ ਆ ਜਾਂਦਾ ਉਹਦੇ ਨਾਲ।
ਇਸੇ ਨਾਲ ਇੰਨੀ ਕਿਰਪਾ ਯਾਨੀ ਕਿ ਮਾਲਕ।
ਉਹ ਮਾਲਕ ਦੀ ਕਿਰਪਾ ਜੀ, ਆਪਣੇ ਕੋਲੋਂ ਕੁਛ ਨਹੀਂ, ਉਹ ਮਾਲਕ ਦੀ ਮਈਆ ਭਗਵਾਨ ਦੀ ਮਿਹਰ ਆ।
ਠੀਕ ਹੈ, ਬਹੁਤ ਵਧੀਆ ਲੱਗੇ ਤੁਹਾਡੇ ਨਾਲ ਗੱਲਬਾਤ ਕਰਕੇ।
ਹੂੰ, ਕੋਈ ਗੱਲ ਨਹੀਂ ਮਹਾਰਾਜ ਜੀ।
ਤੇ ਇਹ ਸਨ ਸਾਡੇ ਨਾਲ ਸੋਹਨ ਲਾਲ ਜੀ, ਤੇ ਜਿਨ੍ਹਾਂ ਨੇ ਇੱਕ ਫ੍ਰੀ ਸੇਵਾ ਇੱਥੇ ਕਰਦੇ ਨੇ। ਜੇਕਰ ਕਿਸੇ ਨੇ ਵੀ ਟਾਈਫਾਇਡ ਹੈ, ਬੁਖਾਰ ਹੈ, ਤੇ ਦੱਸਿਆ ਵੀ ਰਿਪੀਟ, ਤੇ ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਜੇਕਰ ਕਿਸੇ ਨੂੰ ਵੀ ਇਸ ਤਰੀਕੇ ਦੀ ਕੋਈ ਵੀ ਬਿਮਾਰੀ ਹੈਗੀ ਹੈ ਤਾਂ ਉਹ ਇੱਥੇ ਆ ਕੇ ਆਪਣਾ ਇਲਾਜ ਜਿਹੜਾ ਕੀ ਹੈ ਕਰਵਾ ਸਕਦਾ ਹੈ। ਕੁਛ ਜ਼ਿਆਦਾ ਤੁਹਾਨੂੰ ਇੱਥੇ ਕਰਨ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਸਿਰਫ ਲੌਂਗ ਤੇ ਇਲਾਇਚੀਆਂ ਦੇ ਇੱਕ ਪੈਕੇਟ ਲੈ ਕੇ ਆਉਣਾ ਹੈ, ਛੋਟਾ 10 ਰੁਪਏ ਦਾ ਪੈਕੇਟ ਤੁਸੀਂ ਲੈ ਕੇ ਆ ਸਕਦੇ ਹੋ, ਤੇ ਉਸ ਦੇ ਨਾਲ ਜਿਹੜੀ ਤੁਹਾਡੀ ਟਾਈਫਾਇਡ ਹੈ, ਬੁਖਾਰ ਹੈ, ਤੇ ਜੇਕਰ ਤੁਹਾਡੇ ਹੱਥ ਪੈਰ ਸੁੱਜਦੇ ਆ, ਯੂਰਿਕ ਐਸਿਡ ਵੱਧਦਾ ਹੈ, ਉਸ ਦਾ ਵੀ ਜਿਹੜਾ ਇਲਾਜ ਇੱਥੇ ਕਰ ਦਿੱਤਾ ਜਾਂਦਾ ਹੈ। ਤੇ ਲੋਕੇਸ਼ਨ ਤੁਹਾਨੂੰ ਵੀਡੀਓ ਵਿੱਚ ਦੱਸ ਦਿੱਤੀ, ਇੱਕ ਵਾਰੀ ਅਸੀਂ ਫਿਰ ਦੱਸ ਦੇਣੀ ਚਾਹਾਂਗੇ। ਇਹ ਬੱਸ ਸਟੈਂਡ ਅੱਡਾ ਜਿਹੜਾ ਨਵਾਂ ਸ਼ਹਿਰ ਬੱਸ ਅੱਡਾ ਫਿਲੌਰ ਹੈ, ਇੱਥੋਂ ਜਿਹੜੀ ਕੀ ਹੈ ਨਵਾਂ ਸ਼ਹਿਰ ਨੂੰ ਬੱਸ ਚੱਲਦੀ, ਬਿਲਕੁਲ ਉਸ ਦੇ ਸਾਹਮਣੇ ਜਿਹੜੀ ਦੁਕਾਨ ਤੁਸੀਂ ਦੇਖ ਸਕਦੇ ਹੋ, ਢੋਲੀ ਦੀ stall, tea stall, sorry, Dholi tea stall ਹੈ। ਇੱਥੇ ਤੁਸੀਂ ਸ਼ਾਮ ਤੋਂ ਪਹਿਲਾਂ ਆ ਕੇ ਜਿਹੜਾ ਆਪਣਾ ਧਾਗਾ ਬਣਵਾ ਸਕਦੇ ਹੋ। ਜਿਹੜੇ ਤੁਹਾਡੇ ਕਸ਼ਟ ਨੇ, ਯਾਨੀ ਕਿ ਬੁਖਾਰ ਹੈ, ਜੇਕਰ ਤੁਹਾਨੂੰ ਕੁਝ ਵੀ ਇਸ ਤਰੀਕੇ ਦਾ ਹੈ, ਤੁਸੀਂ ਉਸ ਤੋਂ ਮੁਕਤੀ ਪਾ ਸਕਦੇ ਹੋ, ਯਾਨੀ ਕਿ ਤੁਸੀਂ ਉਸ ਤੋਂ ਰਹਿਤ ਹੋ ਸਕਦੇ ਹੋ, ਬੁਖਾਰ ਤੁਹਾਡਾ ਉਤਰ ਜਾਏਗਾ। ਤੇ ਇਦਾਂ ਦੇ ਹੋਰ ਵੀ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Sewa Singh ਦੇ ਨਾਲ ਮੈਂ ਅੰਬਰਵੀਰ, thank you.